ਤੋ ਹੋਣਾ ਵੀ ਚਾਹੀਦਾ ਵੱਡਾ ਕਿਉਂਕਿ ਮੇਲਾ ਹੀ ਬਹੁਤ ਵੱਡਾ ਹੈ ਸ੍ਰੀ ਹਰਗੋਬਿੰਦ ਸਿੰਘ ਜੀ ਦੀ ਧਰਤੀ ਹੈ ਬਹੁਤ ਵੱਡਾ ਮੇਲਾ ਅੱਜ ਇਸ ਧਰਤੀ ਦੇ ਉੱਪਰ ਇਤਿਹਾਸ ਸਿਰਜਿਆ ਜਾ ਰਿਹਾ ਹੈ ਤੇ ਇੱਕ ਨੰਬਰ ਨਾਲ ਬਦਲੇ ਉਥੋਂ ਪਛਾਣ ਆ ਜਾਂਦੀ ਬੰਦੇ ਦੀ ਵੀ ਅਸਲੀ ਹੈ ਡੀਡੀਓ ਫਰ ਕਿਦਾਂ ਅੱਜ ਨਿਕਲੂ ਅਗਮੱਲਾ ਜਿਉਂਦਾਰ ਵਸਦਾਰ ਜਦੋਂ ਇਹਨੂੰ ਵੇਖੀਦਾ ਤੂੰ ਸੁਖਮਣ ਨੂੰ ਵੇਖੀਦਾ ਹੈ ਸੁਖਮਣ ਦੀ ਕਹਾੜ ਤੱਕ ਕਦੇ ਨਹੀਂ ਪੂਰੀ ਹੋ ਸਕਦੀ ਕਹਿੰਦੇ ਨੱਚਦਾ ਵੀ ਬਹੁਤ ਹੈ ਇਹ ਹੱਸਦਾ ਵੀ ਬਹੁਤ ਹੈ ਇਹ ਐਕਸ਼ਨਾਂ ਵਾਲੀ ਮਸ਼ੀਨ ਆ ਆਹ ਸਾਹਮਣੇ ਕਹਿੰਦੇ ਮਾਨ ਹੈ ਖੇਡ ਕਬੱਡੀ ਦਾ ਇੱਕ ਪਾਸੇ ਡੀਟੀਓ ਤਿਆਰ ਗੁਰਬਖਸ਼ ਸਿੰਘ ਜੀ ਡੀਬੀ ਸਾਹਿਬ ਨੇ ਸਿਰੇ ਦੀ ਟੀਮ ਬਣਾਈ ਹੈ ਸੁੱਖਾ ਕੰਕੱਲੇ ਵਾਲਾ ਸਮਾ ਪਧਰੀ ਕਬੂਤਰ ਸਾਡੀ ਖੇਡ ਕਬੱਡੀ ਦਾ ਮਾਨ ਹੈ ਅੱਧਪੁਰਜੀ ਵਾਲ ਦੀ ਪਾਈ ਹੋਏ ਰੇਡ ਦੇ ਉੱਪਰ ਲੱਗ ਗਿਆ ਡੀਟੀਓ ਟੁੱਟ ਕੇ ਆਹ ਸਾਹਮਣੇ ਸੁਵਾਦ ਆ ਜਾਊਗਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਬੱਲੇ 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 ਓ ਮਾਦੀ ਆ ਰਿਹਾ ਦਾ ਸਵਾਦ ਤੇ ਇੱਕ ਵਾਰੀ ਬੁਰਜੀ ਵਾਲਾ ਫੇ ਆ ਗਿਆ ਵਾਓ ਗੱਬਰੂਆ ਵੇਰ ਵੇਰ ਆ ਗਿਆ ਆ ਮਾਝੇ ਵਾਲਾ ਮਾਲਾ ਜਿ ਸ਼ੇਰ ਆ ਗਿਆ ਦਮੁਰਜੀ ਵਾਲਾ ਮੇਰੇ ਮਿੱਤਰੋ ਵੇਰ ਵੇਰ ਆ ਗਿਆ ਟਰੈਕਟਰ ਜਿੱਤਲੇ 11 ਟਰੈਕਟਰ ਜਿੱਤੇ ਆ ਆ ਦੁਨੀਆ ਚ ਰਿਕਾਰਡ ਬੋਲੇ ਆ ਦੋ ਟਰੈਕਟਰ ਇਹਨੇ ਜਿੱਤ ਲਿਆ ਇੱਕ ਲੰਡੀ ਜੀਪ ਜਿੱਤ ਲਈ ਆ ਇਹ ਵੇਰੇ ਵਾਲਾ ਲਵਲੀ ਅੱਜਕੇ ਦਿਨ ਦੀ ਟੀਮ ਲਈ ਖੇਡਿਆ ਆ ਟੱਕਰ ਸਿਰੇ ਦੀ ਮੇਰੇ ਮਿੱਤਰੋ ਗੱਗੋ ਬੋਆ ਪੰਡਾ ਪਟਾਕੇ ਪੈਂਦੇ ਆਉਂਦੇ ਆ ਕੱਕੇ ਕਹਿੰਦੇ ਆਉਂਦੇ ਆ ਮੱਲ ਖਿੰਦੇ ਆਉਂਦੇ ਆ ਨਿਸ਼ਾਨ ਫਿਰ ਦੂਜਾ ਫਿਰ ਤੀਜਾ ਫਿਰ ਚੌਥਾ ਫਿਰ ਟਾਪ ਪਾਵਾਂਗੇ ਇਹ ਤਾਂ ਹੌਲੀ ਹੌਲੀ ਚੱਲਣ ਦਿਓ ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ ਇਹ ਸਿਰੇ ਦੇ ਮੱਲ ਹੈ ਔਰ ਸਾਹਮਣੇ ਚੋਟੀ ਦਾ ਮੈਚ ਚੱਲਦਾ ਆਹ ਮੁੰਡਾ ਵੀ ਸੁਰਖੀਆਂ ਦੇ ਵਿੱਚ ਹੈ ਇਹ ਸੋਨੀ ਬਠਲੇ ਦੀ ਟੀਮ ਲਈ ਖੇਡ ਆਇਆ ਰੁਣਾਇਆ ਨਹੀਂ ਸਰਨਾ ਚੱਕ ਲੈ ਚਲਾਨ ਬੁੱਕ ਹੁਣ ਆਇਆ ਨਹੀਂ ਸਰਨਾ ਦਵਰਜੀ ਵਾਲਾ ਵੱਜ ਕਿਸੇ ਦੀ ਹਿੱਕੇ ਦੇ ਵਿੱਚ ਪਰ ਨੰਬਰ ਦਵਰਜੀ ਵਾਲੇ ਦਾ ਦਵਰਜੀ ਵਾਲਿਆ ਅੱਜ ਯਾਰ ਚਿੱਤ ਖੁਸ਼ ਕਰ ਲਾ ਬਸ ਅਗਲਾ ਹਾਫ ਹੋ ਲੈਣ ਦਾ ਚਿੱਤ ਖੁਸ਼ ਕਰ ਲਾ ਅੱਜ ਮੇਲਾ ਵੱਡਾ ਅੰਕਲ ਜੀ ਥੋੜੀ ਕੁ ਖੁੱਲ ਦੇ ਦਿਓ ਮਾੜੀ ਕੋ 16 ਕਿਦਰ ਸਿਰੇ ਦਾ ਮੈਚ ਇਧਰ 10000 ਦੀ ਪਹਿਲੀ ਰੇਡ ਅਰਸ਼ ਤੇਰੇ ਜੱਫੇ ਦਾ ਕਹਿੰਦੇ 10000 ਦੇਣਾ ਯਾਦ ਗਰੁੱਪ ਵਾਲਿਆਂ ਨੇ 10000 ਲੱਗਾ ਹੋਇਆ ਦੋ ਬੁਰਜੀ ਵਾਲਾ ਪਿਆਰ ਕਰਕੇ ਆਇਆ ਹੋਇਆ ਪਟਾਕੇ ਪੈਣ ਲੱਗ ਪਿਆ ਇਧਰ ਕਾਸ ਸੋਰ ਸਿੰਘ ਦੀ ਧਰਤੀ ਦਾ ਤੇ ਨੰਬਰ ਦੋ ਬੁਰਜੀ ਵਾਲੇ ਦਾ ਅੱਖੇ ਰੋਪਣੇ ਤੂਫਾਨ ਪਾਣੀ ਨੇਹਰੀਆਂ ਅੱਖੇ ਰੋਕਣੇ ਖਿਡਾਰੀ ਸਾਨਾ ਮਰਗੇ ਔਖਾ ਕੁਝ ਨਹੀਂ ਪ੍ਰੀਤ ਪੁੱਟੇ ਵਾਲਿਆ ਬੰਦਾ ਚਾਹੇ ਦਾ ਹਲਾਕੇ ਜੱਗ ਧਰ ਦੇ 192 ਕੰਗ ਯਾਰਾਂ ਦਾ ਯਾਰ 5000 ਵਾਲੀ ਪਹਿਲੀ ਪਾ ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ ਪਰ ਦਬੁਰਜੀ ਵਾਲੇ ਦੀ ਦੁਨੀਆ دیਵਾਨੀ ਆ ਦੁਨੀਆ ਦੀਵਾਨੀ ਆ ਬਿੱਲੇ ਗਿਲ ਦੀਨੇ ਵਾਲਿਆਂ ਨੇ ਕਹਿੰਦੇ ਬੁਲਟ ਬਣਤੇ ਟਰੈਕਟਰ ਬਣਤੇ ਗੱਡੀਆਂ ਦੇਤੀਆਂ ਸਨਮਾਨ ਦੇ ਵਿੱਚ ਆਹ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਚਾਰ ਨੇ ਡੀਟੀਓ ਲੱਗ ਗਿਆ ਉਹ ਡੀਟੀਓ ਲੱਗ ਗਿਆ ਮੇਲਾ ਵੱਜ ਗਿਆ ਦੀਪ ਭੱਜਿਆ ਆ ਆਹ ਥੋੜੀ ਚੋਟ ਵੀ ਐ ਇਹ ਕਬੱਡੀ ਦੀਪ ਥੋੜੀ ਸੌਖੀ ਐ 206 ਹੱਡੀਆਂ ਸਰੀਰ ਦੀਆਂ ਤੇ ਹੱਡਾਂ ਦੀ ਮਾਲਾ ਫੇਰਨੀ ਪੈਂਦੀ ਵੀ ਮੈਨਾਂ ਦਾ ਸੱਦੇ ਤੁਸੀਂ ਇਸੇ ਕੰਮ ਨੂੰ ਐ ਕਿੱਥੇ ਹਰਿਆਣਾ ਕਿੱਥੇ ਪੰਜਾਬ ਸਾਡੇ ਪਾਈਓਂ ਜਾਂਦੇ ਰੋ ਕਬੱਡੀ ਪੈ ਗਈ ਦਵਰਜੀ ਵਾਲੇ ਦੀ ਜੀ ਵਾਲਾ ਦੀਪ ਕਬੱਡੀ ਪਾ ਰਿਹਾ ਇਧਰ ਦੇ ਪਾਸੇ ਲੈ ਵੀ ਡੀਟੀਓ ਕੱਟ ਚਲਾਣਾ ਵੱਜੇ ਸਵਾਦ ਇਧਰ ਦੇਖਦੇ ਆਕਾਸ਼ ਪਰ ਪਾਇੰਟ ਦੀਪ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ ਮੇਲਾ ਬਹੁਤ ਵੱਡਾ ਹੋ ਗਿਆ ਹੈ ਸਾਧ ਅਸੇਜੀ ਸਰਪੰਚ ਸਾਹਿਬ ਮੁਬਾਰਕਬਾਦ ਹੈ ਸਾਰੇ ਨਗਰ ਨੂੰ ਨਾਲ ਨਵੀਂ ਸਰਪੰਚਾ ਅਡਾ ਗੱਗੋ ਬੂਹਾ ਆਯਾਤ ਗ੍ਰੁਪਤਤਾ ਨੂੰ 11 11000 ਦਿੱਤਾ ਜਾਣਾ ਜਗਜੀਤ ਬਾਈ ਬੈਸਤਾ ਨੂੰ 11 11000 ਦਿੱਤਾ ਜਾਣਾ ਹਰ ਜਫਾ ਇਧਰਲੇ ਬੰਨੇ 2 2000 ਦਾ ਜਿਹੜੇ ਪਰਪਕਾਰੀ ਪਾਈ ਲੱਦਾ ਜੀ ਸਪੋਰਟਸ ਕਬੱਡੀ ਕਲਾ ਪਾਈ ਲੱਦਾ ਕਹਿੰਦੇ ਪਾਈ ਲੱਦੂ ਖੇਡ ਰਹੀ ਆ ਉਧਰ ਦੀਪਦਰ ਜੀ ਵਾਲਾ ਇਹ ਬੈਂਕੇ ਪਲੇਅਰ ਦੀ ਧਰਤੀ ਆ ਮੇਰੇ ਮਿੱਤਰੋ ਜੈਦੀਪ ਤੇ ਦੀਪ ਜੈਦੀਪ ਤੇ ਦੀਪ ਆ ਆ ਨਿਆਰਾ ਵਖਰਾ ਆ ਨਿਆਰਾ ਵਖਰਾ ਨੰਬਰ ਕਿਹਦਾ ਸੁਖਿਆ ਦੱਸੀ ਜਰਾ ਨੇੜੇ ਹੋ ਮੈਨੂੰ ਲੱਗਦਾ ਦੀਪ ਉਹ ਕੰਮ ਹੋ ਗਿਆ ਮਾਹੀ ਲਾਡੀਆਂ ਪਾਡੀਆਂ ਕਰਦਾ ਚੂੜੀਆਂ ਤੋੜ ਗਿਆ ਉੱਟ ਦੇਪਾ ਉੱਟ ਕੋਈ ਗੱਲ ਨਹੀਂ ਕੈਮਰੇ ਚੱਲਦੇ ਆ ਕੋਈ ਗੱਲ ਨਹੀਂ ਆਪਾਂ ਆਰਾਮ ਆਰਾਮ ਦੇ ਨਾਲ ਆਰਾਮ ਦੇ ਨਾਲ ਸਾਰਾ ਕੁਝ ਹੈਗਾ ਕਲੀਅਰ ਹੋ ਜਾਣਾ ਬੈਸਨਾ ਕਾ ਤੋਂ ਆਪਾਂ ਰਾਮ ਸਰ ਸੁੱਖਾ ਸਰਪ ਕੋੜ ਜੀ ਕੈਮਰੇ ਹੈਗੇ ਆ ਲਾਈਵ ਦੇਖ ਲੋ ਬੈਸਨਾ ਕਾ ਤੋਂ ਬਹੁਤ ਸਰਪ ਭਰਾਵਾਂ ਦਾ ਬਹੁਤ ਸਰਪ ਭਰਾਵਾਂ ਦਾ ਤੇ ਨਾਲ ਸਾਡੀ ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਚਲੋ ਮੈਚ ਸ਼ੁਰੂ ਕਰਾ ਦਈਏ ਜਲਦੀ ਦੇ ਨਾਲ ਪੁਆਇੰਟ ਹੋਲਡ ਕਰ ਦਿੱਤਾ ਗਿਆ ਸਾਰੇ ਭਰਾ ਨੇ ਸਭਰਾ ਦਾ ਬਹੁਤ ਜੱਫੇ ਦਾ ਉਹ 10000 ਰੁਪਿਆ ਪਰਮਜੀਤ ਸਿੰਘ ਜੀ ਸਰਪੰਚ ਵੱਡਾ ਭਾਈ ਸਾਡਾ ਬਹੁਤ ਸਤਿਕਾਰ ਇਸ ਇਲਾਕੇ ਵਿੱਚ ਹੈ ਆਯਾਤ ਗਰੁੱਪ ਵੱਲੋਂ ਪੋਜਦਾ ਕਰ ਦਿੱਤਾ ਗਿਆ ਬਹੁਤ ਧੰਨਵਾਦ ਹੈ ਦੋ ਬੁਰਜੀ ਵਾਲਾ ਦੋ ਬੁਰਜੀ ਵਾਲਾ ਦੋ ਬੁਰਜੀ ਵਾਲਾ ਦੀਪ ਮੇਰੇ ਮਿੱਤਰੋ ਮਨਮਨ ਆਰਮੀ ਪੁੱਜਿਆ ਕਹਿੰਦੇ ਮਾਲਾ ਰਿਸ਼ਪਾਲ ਕਹਿੰਦਾ ਹੁੰਦਾ ਹੈ ਅੱਜ ਦੁਨੀਆ ਦੇ ਸਟਾਰ ਸੱਦ ਲਿਆ ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਅਰਸ਼ ਜਿਹੜਾ ਵੀ ਜਫਾ ਲਾਵੇ 2000 ਦਿੱਤਾ ਹੈ ਉੱਧਰ ਗੁਰੂ ਕਰਦੇ ਵਜੀਰ ਬਾਬਾ ਗੁਰਦੇਵ ਸਿੰਘ ਜੀ ਉਹਨਾਂ ਦਾ ਬਹੁਤ-ਬਹੁਤ ਸਤਿਕਾਰ ਕਰਦੇ ਆ ਚਾਹੇ ਇਸ ਗੁਰੂ ਘਰ ਦੀ ਬਾਬਾ ਜੀ ਦੀ ਅਨਸਮਾਨਤ ਦੇ ਵਿੱਚੋਂ ਨੇ ਬੂਟਾ ਆਹ ਕਬੱਡੀ ਕਿਹਨੇ ਪਾਉਣੀ ਆ ਦੱਸਿਓ ਇੱਕ ਮਿੰਟ ਲੈ ਵੀ ਬਿੱਟੂ ਭਾਈ ਆ ਵੀ ਕਬੱਡੀ 10000 ਦੀ ਆਯਾਤ ਗਰੁੱਪ ਪਰਮਜੀਤ ਸਿੰਘ ਜੀ ਸਰਪੰਚ ਚਮਕੌਰ ਢਿੱਲੋ ਗੁਰਪੇਜ ਕੈਨੇਡਾ ਜੱਗਾ ਬੈਲਜੀਅਮ ਔਰ ਸਾਡਾ ਸੁਚੈਨ ਕੈਨੇਡਾ ਮਨਵੀਰ ਕੈਨੇਡਾ ਨਾਲ ਭੱਗੂ ਬੈਲਜੀਅਮ ਗੋਲਦੀ ਬੈਲਜੀਅਮ ਤੇ ਪਾਲੀ ਬੈਲਜੀਅਮ ਸਾਡੇ ਵੀਰ ਨੇ ਆ 10000 ਦੀ ਦੀਪ ਦੀ 10000 10000 ਤਬਰਜੀ ਵਾਲਾ ਦੀ ਓਏ ਇਧਰ ਇਧਰ ਬੋਲੇ ਸੋਨਹਾਂ ਸ੍ਰੀ ਅਕਾਲ ਸੱਠ ਹੋਣਾ ਵੀ ਚਾਹੀਦਾ ਵੱਡਾ ਕਿਉਂਕਿ ਮੇਲਾ ਹੀ ਬਹੁਤ ਵੱਡਾ ਹੈ ਸ੍ਰੀ ਹਰਗੋਬਿੰਦ ਸਾਹਿਬ ਜੀਆਂ ਦੀ ਧਰਤੀ ਹੈ ਬਹੁਤ ਵੱਡਾ ਮੇਲਾ ਅੱਜ ਇਸ ਧਰਤੀ ਦੇ ਉੱਪਰ ਇਤਿਹਾਸ ਸਿਰਜਿਆ ਜਾ ਰਿਹਾ ਹੈ ਤੇ ਇੱਕ ਨੰਬਰ ਨਾ ਬਦਲੇ ਉਤੋਂ ਪਛਾਣ ਆ ਜਾਂਦੀ ਬੰਦੇ ਦੀ ਵੀ ਅਸਲੀ ਹੈ ਡੀਡੀਓ ਫਰ ਕਿਦਾਂ ਅੱਜ ਨਿਕਲੂ ਅਗਮੱਲਾ ਜਿਉਂਦਾਰ ਵਸਦਾਰ ਜਦੋਂ ਇਹਨੂੰ ਵੇਖੀਦਾ ਤੂੰ ਸੁਖਮਣ ਨੂੰ ਵੇਖੀਦਾ ਸੁਖਮਣ ਦੀ ਘਾਟ ਤਾਂ ਕਦੇ ਨਹੀਂ ਪੂਰੀ ਹੋ ਸਕਦੀ ਕਹਿੰਦੇ ਨੱਚਦਾ ਵੀ ਬਹੁਤ ਹੈ ਏ ਹੱਸਦਾ ਵੀ ਬਹੁਤ ਹੈ ਇਹ ਐਕਸ਼ਨਾਂ ਵਾਲੀ ਮਸ਼ੀਨ ਆ ਆਹ ਸਾਹਮਣੇ ਕਹਿੰਦੇ ਮਾਨ ਹੈ ਖੇਡ ਕਬੱਡੀ ਦਾ ਇੱਕ ਪਾਸੇ ਡੀਟੀਓ ਤਿਆਰ ਹੈ ਗੁਰਬਖਸ਼ੀ ਸਿੰਘ ਜੀ ਡੀਪੀ ਸਾਹਿਬ ਨੇ ਸਿਰੇ ਦੀ ਟੀਮ ਬਣਾਈ ਹੈ ਸੁੱਖਾ ਕੰਕੱਲੇ ਵਾਲਾ ਸਮਾ ਪਧਰੀ ਕਬੂਤਰ ਸਾਡੀ ਖੇਡ ਕਬੱਡੀ ਦਾ ਮਾਨ ਹੈ ਅੱਧ ਬੁਰਜੀ ਵਾਲ ਦੀ ਪਾਈ ਹੋ ਰੇਡ ਦੇ ਉੱਪਰ ਲੱਗ ਗਿਆ ਡੀਟੀਓ ਟੁੱਟ ਕੇ ਆਹ ਸਾਹਮਣੇ ਸਵਾਦ ਆ ਜਾਊਗਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਬੱਲੇ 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 ਓ ਮਾਤੇ ਆਲੇ ਆਉਂਦਾ ਸਵਾਦ ਤੇ ਇੱਕ ਵਾਰੀ ਬੁਰਜੀ ਵਾਲਾ ਫੇ ਆ ਗਿਆ ਵਾਓ ਗੱਬਰੂਆ ਫੇਰ ਫੇਰ ਆ ਗਿਆ ਆ ਮੱਝ ਵਾਲਾ ਮਾਲਾ ਜੀ ਸ਼ੇਰ ਆ ਗਿਆ ਦਵੁਰਜੀ ਵਾਲਾ ਮੇਰੇ ਮਿੱਤਰੋ ਫੇਰ ਫੇਰ ਆ ਗਿਆ ਟਰੈਕਟਰ ਜਿੱਤਲੇ 11 ਟਰੈਕਟਰ ਜਿੱਤੇ ਆ ਆ ਦੁਨੀਆ ਚ ਰਿਕਾਰਡ ਬੋਲੇ ਆ ਦੋ ਟਰੈਕਟਰ ਇਹਨੇ ਜਿੱਤ ਲਿਆ ਇੱਕ ਲੰਡੀ ਜੀਪ ਜਿੱਤ ਲਈ ਆ ਇਹ ਵੇਰੇ ਵਾਲਾ लवली ਅੱਜਗੇ ਦਿ올 ਦੀ ਟੀਮ ਲਈ ਖੇਡਿਆ ਆ ਟੱਕਰ ਸਿਰੇ ਦੀ ਮੇਰੇ ਮਿੱਤਰੋ ਗੱਗੋ ਬੋਆ ਪਿੰਡ ਹੈ ਪਟਾਕੇ ਪੈਂਦੇ ਆਉਂਦੇ ਆ ਕੱਕੇ ਖੈਂਦੇ ਆਉਂਦੇ ਆ ਮੱਲ ਖੈਂਦੇ ਆਉਂਦੇ ਆ ਨਿਸ਼ਾਨ ਫਿਰ ਦੂਜਾ ਫਿਰ ਤੀਜਾ ਫਿਰ ਚੌਥਾ ਫਿਰ ਟਾਪ ਪਾਵਾਂਗੇ ਇਹ ਤਾਂ ਹੌਲੀ ਹੌਲੀ ਚੱਲਣ ਦਿਓ ਹਾਸ਼ਮ ਫਤੇ ਨਸੀਬ ਉਹਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ ਇਹ ਸਿਰੇ ਦੇ ਮੱਲ ਹੈ ਔਰ ਸਾਹਮਣੇ ਚੋਟੀ ਦਾ ਮੈਚ ਚੱਲਦਾ ਆਹ ਮੁੰਡਾ ਵੀ ਸੁਰਖੀਆਂ ਦੇ ਵਿੱਚ ਹੈ ਇਹ ਸੋਨੀ ਬਠਲੇ ਦੀ ਟੀਮ ਲਈ ਖੇਡ ਆਇਆ ਬਣਾਇਆ ਨਹੀਂ ਸਰਨਾ ਚੱਕ ਲੈ ਚਲਾਨ ਪੁੱਤ ਹੁਣ ਆਇਆ ਨਹੀਂ ਸਰਨਾ ਦਵਰਜੀ ਵਾਲਾ ਵੱਜ ਕਿਸੇ ਦੀ ਹਿੱਕੇ ਦੇ ਵਿੱਚ ਪਰ ਨੰਬਰ ਦਵਰਜੀ ਵਾਲੇ ਦਾ ਦਵਰਜੀ ਵਾਲਿਆ ਅੱਜ ਯਾਰ ਚਿੱਤ ਖੁਸ਼ ਕਰ ਲਾ ਬਸ ਅਗਲਾ ਹਾਫ ਹੋ ਲੈਣ ਦਾ ਚਿੱਤ ਖੁਸ਼ ਕਰ ਲਾ ਅੱਜ ਮੇਲਾ ਵੱਡਾ ਅੰਕਲ ਜੀ ਥੋੜੀ ਖੁੱਲ ਦੇ ਦਿਓ ਮਾੜੀ ਕੋ 16 ਕਿਧਰ ਸਿਰੇ ਦਾ ਮੈਚ ਇਧਰ 10000 ਦੀ ਪਹਿਲੀ ਰੇਡ ਅਰਸ਼ ਤੇਰੇ ਜੱਫੇ ਦਾ ਕਹਿੰਦੇ 10000 ਦਿਨਾ ਯਾਦ ਗਰੁੱਪ ਵਾਲਿਆਂ ਨੇ 10000 ਲੱਗਾ ਹੋਇਆ ਦਮੁਰਜੀ ਵਾਲਾ ਪਿਆਰ ਤਰ ਕੇ ਆਇਆ ਹੋਇਆ ਪਟਾਕੇ ਪੈਣ ਲੱਗ ਪਿਆ ਇਧਰ ਕਾਸ ਸੋਰ ਸਿੰਘ ਦੀ ਧਰਤੀ ਦਾ ਤੇ ਨੰਬਰ ਦਮੁਰਜੀ ਵਾਲੇ ਦਾ ਔਖੇ ਰੋਪਣੇ ਤੂਫਾਨ ਪਾਣੀ ਨੇਹਰੀਆਂ ਅੱਖੇ ਰੋਕਣੇ ਖਿਡਾਰੀ ਸਾਨਾ ਮਰਗੇ ਅੱਖਾ ਕੁਝ ਨਹੀਂ ਪ੍ਰੀਤ ਪੁੱਟੇ ਵਾਲਿਆ ਬੰਦਾ ਚਾਹੇ ਦਾ ਹਲਾਕੇ ਜੱਗ ਧਰ ਦੇ ਉਹ ਨੀਟੂ ਕੰਗ ਯਾਰਾਂ ਦਾ ਯਾਰ 5000 ਵਾਲੀ ਪਹਿਲੀ ਪਾ ਕੇ ਨਦੋਰ ਵਾਲਾ ਨਿੱਕਾ ਚਲਿਆ ਗਿਆ ਪਰ ਦਬੁਰਜੀ ਵਾਲੇ ਦੀ ਦੁਨੀਆ دیਵਾਨੀ ਆ ਦੁਨੀਆ ਦੀਵਾਨੀ ਆ ਬਿੱਲੇ ਗਿਲ ਦੀਨੇ ਵਾਲਿਆਂ ਨੇ ਕਹਿੰਦੇ ਬੁਲਟ ਬਣਤੇ ਟਰੈਕਟਰ ਬਣਤੇ ਗੱਡੀਆਂ ਦੇਤੀਆਂ ਸਨਮਾਨ ਦੇ ਵਿੱਚ ਆਹ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਚਾਰ ਨੇ ਡੀਟੀਓ ਲੱਗ ਗਿਆ ਉਹ ਡੀਟੀਓ ਲੱਗ ਗਿਆ ਮੇਲਾ ਵੱਜ ਗਿਆ ਦੀਪ ਭੱਜਿਆ ਆਉਂਦਾ ਥੋੜੀ ਝੋਟ ਵੀ ਆ ਇਹ ਕਬੱਡੀ ਦੀਪ ਥੋੜੀ ਸੌਖੀ ਐ 206 ਹੱਡੀਆਂ ਸਰੀਰ ਦੀਆਂ ਤੇ ਹੱਡਾਂ ਦੀ ਮਾਲਾ ਫੇਰਨੀ ਪੈਂਦੀ। ਵੀ ਮੈਨਾਂ ਦਾ ਸੱਦੇ ਤੁਸੀਂ ਇਸੇ ਕੰਮ ਨੂੰ ਐ ਕਿੱਥੇ ਹਰਿਆਣਾ ਕਿੱਥੇ ਪੰਜਾਬ ਸਾਡੇ ਪਾਈਓਂ ਜਾਂਦੇ ਰਾਓ ਕਬੱਡੀ ਪੈ ਗਈ ਦਵਰਜੀ ਵਾਲੇ ਦੀ। ਜੀ ਵਾਲਾ ਦੀਪ ਕਬੱਡੀ ਪਾ ਰਿਹਾ ਇਧਰ ਦੇ ਪਾਸੇ ਲੈ ਵੀ ਡੀਟੀਓ ਕੱਟ ਚਲਾਣਾ ਵੱਜੇ ਸਵਾਦ ਇਧਰ ਦੇਖਦੇ ਆਕਾਸ਼ ਪਰ ਪੈਂਤ ਦੀਪ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ ਮੇਲਾ ਬਹੁਤ ਵੱਡਾ ਹੋ ਗਿਆ ਹੈ ਸਾਧਾ ਸੇਜੀ ਸਰਪੰਚ ਸਾਹਿਬ ਮੁਬਾਰਕਬਾਦ ਹੈ ਸਾਰੇ ਨਗਰ ਨੂੰ ਨਾਲ ਨਵੀਂ ਸਰਪੰਚਾ ਅਡਾ ਗੱਗੋ ਬੂਹਾ ਆਯਾਦ ਗਰੁੱਪ ਤੇ ਦਿੱਤਾ ਨੂੰ 11 11000 ਦਿੱਤਾ ਜਾਣਾ ਜਗਜੀਤ ਬਾਈ ਬਸਤਾਂ ਨੂੰ 11 11000 ਦਿੱਤਾ ਜਾਣਾ ਹਰ ਜਫਾ ਇਧਰਲੇ ਬੰਨੇ 2 2000 ਦਾ ਜਿਹੜੇ ਪਰਪਕਾਰੀ ਪਾਈ ਲੱਦਾ ਜੀ ਸਪੋਰਟਸ ਕਬੱਡੀ ਕਲਾ ਪਾਈ ਲੱਦਾ ਕਹਿੰਦੇ ਪਾਈ ਲੱਦੂ ਖੇਡ ਰਹੀ ਆ ਉਧਰ ਦੀਪਦਰ ਜੀ ਵਾਲਾ ਇਹ ਬੈਂਕੇ ਪਲੇਅਰ ਦੀ ਧਰਤੀ ਆ ਮੇਰੇ ਮਿੱਤਰੋ ਜੈਦੀਪ ਤੇ ਦੀਪ ਜੈਦੀਪ ਤੇ ਦੀਪ ਆ ਆ ਨਿਆਰਾ ਵਖਰਾ ਆ ਨਿਆਰਾ ਵਖਰਾ ਨੰਬਰ ਕਿਹਦਾ ਸੁਖਿਆ ਦੱਸੀ ਜਰਾ ਨੇੜੇ ਹੋ ਮੈਨੂੰ ਲੱਗਦਾ ਦੀਪ ਉਹ ਕੰਮ ਹੋ ਗਿਆ ਮਾਹੀ ਲਾਡੀਆਂ ਪਾਡੀਆਂ ਕਰਦਾ ਚੂੜੀਆਂ ਤੋੜ ਗਿਆ ਓਟ ਦੇਪਾ ਓਟ ਕੋਈ ਗੱਲ ਨਹੀਂ ਕੈਮਰੇ ਚੱਲਦੇ ਆ ਕੋਈ ਗੱਲ ਨਹੀਂ ਆਪਾਂ ਆਰਾਮ ਆਰਾਮ ਦੇ ਨਾਲ ਆਰਾਮ ਦੇ ਨਾਲ ਸਾਰਾ ਕੁਝ ਹੈਗਾ ਕਲੀਅਰ ਹੋ ਜਾਣਾ ਬੈਸਨਾ ਕਾ ਤੋਂ ਆਪਾਂ RAM ਸਰ ਸੁੱਖਾ ਸਰਪ ਕੋੜ ਜੀ ਕੈਮਰੇ ਹੈਗੇ ਆ ਲਾਈਵ ਦੇਖ ਲੋ ਬੈਸਨਾ ਕਾ ਤੋਂ ਬਹੁਤ ਸਰਪ ਭਰਾਵਾਂ ਦਾ ਬਹੁਤ ਸਰਪ ਭਰਾਵਾਂ ਦਾ ਤੇ ਨਾਲ ਸਾਡੀ ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਚਲੋ ਮੈਚ ਸ਼ੁਰੂ ਕਰਾ ਦਈਏ ਜਲਦੀ ਦੇ ਨਾਲ ਪੁਆਇੰਟ ਹੋਲਡ ਕਰ ਦਿੱਤਾ ਗਿਆ ਸਾਰੇ ਭਰਾ ਨੇ ਸਭਰਾ ਦਾ ਬਹੁਤ